ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਕਰਨੀ ਚਾਹੁੰਦੇ ਆ, ਕੱਲ੍ਹ ਬਟਾਲੇ ਦੇ ਕੋਲ ਪਿੰਡ ਪੰਜ ਗਰਾਈਆਂ ਵਿਖੇ ਜਿਹੜਾ ਸਮਾਗਮ ਸੀ ਬੀਬੀ ਦਲੇਰ ਕੌਰ ਦਾ, ਤੇ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਦੇ ਸੰਬੰਧ ਵਿੱਚ ਉਹ ਕਥਾ ਕਰ ਰਹੀ ਸੀ, ਤੇ ਜਿਹੜਾ ਮੁੜ ਕੇ ਵਿਵਾਦ ਚਲੇ ਗਿਆ ਕਲਗੀ ਤੋੜੇ ਦਾ, ਤੇ ਉਹਦੇ ਸੰਬੰਧ 'ਚ ਅਸੀਂ ਉਹਨੂੰ ਕੁਝ ਵੀ ਨਹੀਂ ਬੋਲਿਆ ਤੇ ਉਹਨੇ ਉੱਥੇ ਬੜਾ ਕੁਝ ਬੋਲਿਆ। ਤੇ ਜਿਹੜੇ ਲੋਕ ਬੀਬੀ ਦਲੇਰ ਕੌਰ ਦੀਆਂ ਪੋਸਟਾਂ ਪਾ ਪਾ ਕੇ ਸਾਡੇ ਖਿਲਾਫ ਪੋਸਟਾਂ ਪਾਉਂਦੇ, ਪਹਿਲਾਂ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਪਹਿਲਾਂ ਗੱਲ ਨੂੰ ਸਮਝ ਲਓ ਵੀ ਗੱਲ ਹੈ ਕੀ ਆ। ਗੱਲ ਨੂੰ ਪਹਿਲਾਂ ਪਰਖ ਲਓ, ਘੋਖ ਲਓ ਤੇ ਗੱਲ ਜ਼ਰੂਰ ਕਰੋ। ਜਿਹੜਾ ਵਿਵਾਦ, ਉਹ ਗੱਲ ਦਾ ਪਤਾ ਤੇ ਲੱਗੇ ਵੀ ਵਿਵਾਦ ਕਿਸ ਗੱਲ ਦਾ। ਤੇ ਸਾਰੇ ਹੀ ਆਪੋ ਆਪਣੀਆਂ ਪੋਸਟਾਂ ਪਾਈ ਜਾਂਦੇ, ਗੱਲ ਦਾ ਪਤਾ ਵੀ ਨਹੀਂ ਆ ਵੀ ਗੱਲ ਕੀ ਆ। ਮੈਂ ਉਹਨੂੰ ਧੀ ਤੋਂ ਸਿਵਾ ਕੁਝ ਨਹੀਂ ਬੋਲਿਆ, ਪਹਿਲਾਂ ਵੀ ਧੀ ਸੀ, ਹੁਣ ਵੀ ਧੀ ਆ ਤੇ ਗਾਂਹ ਵੀ ਧੀ ਕਵਾਂਗੇ। ਪਰ ਉਹ ਧੀ ਜਿਹੜੀ ਧੀਆਂ ਵਾਲੇ ਕੰਮ ਨਹੀਂ, ਉਹ ਬਹੁਤ ਜ਼ਿਆਦਾ ਉੱਥੇ ਗਲਤ ਬੋਲੀ ਆ। ਸਾਡੇ ਵਿੱਚ ਵੀਰ ਨੇ ਲਵਪ੍ਰੀਤ ਸਿੰਘ, ਨਿਰਮਲ ਸਿੰਘ ਦਸ਼ਮੇਸ਼ ਨਗਰ, ਹੋਰ ਭੀਮ ਸਿੰਘ ਜੋਧਾ ਨਗਰੀ, ਹੋਰ ਸਾਡੇ ਸਤਿਕਾਰਯੋਗ ਵੀਰ ਜਿਨ੍ਹਾਂ ਦਾ ਮੈਨੂੰ ਕਈਆਂ ਦਾ ਨਾਮ ਪਤਾ ਨਹੀਂ ਆ, ਜੋਗਿੰਦਰ ਸਿੰਘ, ਤੇ ਇਹ ਸਾਰੇ ਵੀਰ ਇੱਥੇ ਪਹੁੰਚੇ ਨੇ, ਬਹੁਤ ਧੰਨਵਾਦ ਇਹਨਾਂ ਦਾ। ਇਹ ਉਦਣ ਕੱਲ੍ਹ ਸਮਾਗਮ ਦੇ ਵਿੱਚ ਵੀ ਹੈਗੇ ਸੀ। ਤੇ ਮੈਂ ਹੁਣ ਬੇਨਤੀ ਕਰਾਂਗਾ ਲਵਪ੍ਰੀਤ ਸਿੰਘ ਨੂੰ ਕਿ ਕੁਝ ਵਿਚਾਰ ਲਵਪ੍ਰੀਤ ਸਿੰਘ ਜੀ ਵੀ ਦੇ ਦੇਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪੰਥ ਖਾਲਸਾ ਜੀਓ, ਕੱਲ੍ਹ ਪੰਜ ਗਰਾਈਆਂ ਜਿਹੜਾ ਸਮਾਗਮ ਸੀ, ਜਿਹਦਾ ਬਹੁਤ ਵਾਦ ਵਿਵਾਦ ਜਾਣ ਬੁੱਝ ਕੇ ਬਣਾਇਆ ਜਾ ਰਿਹਾ ਤੇ ਉਹ ਕੁਝ ਬੰਦਿਆਂ ਵੱਲੋਂ ਉਲਝਾਇਆ ਜਾ ਰਿਹਾ। ਤੇ ਕਈ ਬੰਦੇ ਉੱਥੇ ਮੌਜੂਦ ਵੀ ਸੀ ਉੱਥੇ, ਅਸੀਂ ਉਹਨਾਂ ਦੀ ਵੀ ਵੀਡੀਓ ਵੇਖ ਰਹੇ ਹਾਂ, ਉਹ ਵੀ ਬੋਲ ਰਹੇ ਆ ਵੀ ਐਦਾਂ ਆਇਆ ਨਰਕਧਾਰੀਆਂ ਦਾ ਉੱਥੇ, ਰਾਧਾ ਸੁਆਮੀਆਂ ਦਾ। ਅਸੀਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੇ ਆ, ਅਸੀਂ ਮਹਾਰਾਜ ਦਾ ਸਤਿਕਾਰ ਜਿਹੜਾ ਹੋ ਸਕਦਾ ਤੁਹਾਡੇ ਨਾਲੋਂ ਵੱਧ ਹੀ ਕਰਦੇ ਹੋਈਏ। ਜਿਹੜੇ ਕਈ ਉੱਥੇ ਲੋਕ ਜਿਹੜੇ ਹੋਰ ਵੀ ਪੋਸਟਾਂ ਪਾ ਰਹੇ, ਉਹਨਾਂ ਨਾਲੋਂ ਵੀ। ਅਸੀਂ ਪ੍ਰਚਾਰਕਾਂ ਦਾ ਵੀ ਸਨਮਾਨ ਕਰਦੇ ਆਂ। ਜਦੋਂ ਮਹਾਰਾਜ ਨੂੰ ਨਮਸਕਾਰ ਕੀਤੀ, ਨਾਲ ਪ੍ਰਚਾਰਕਾਂ ਨੂੰ ਨਮਸਕਾਰ ਕੀਤੀ। ਪਰ ਤੁਹਾਡੇ ਕਰਕੇ ਅਸੀਂ ਆਪਣਾ ਇਤਿਹਾਸ ਥੋੜ੍ਹਾ ਗਲਤ ਕਰਾ ਲੈਣਾ ਵਾ। ਜੇ ਪਾਤਸ਼ਾਹ ਮਹਾਰਾਜ ਦਾ ਇਤਿਹਾਸ ਅਸੀਂ ਸੁਣਨਾ ਤੇ ਸਹੀ ਸੁਣਾਂਗੇ। ਠੀਕ ਆ, ਸਰੋਤ ਭਾਈ ਸੰਗਤ ਸਿੰਘ ਦੇ ਵੀ ਹੈਗੇ ਆ। ਭਾਈ ਸੰਤੋਖ ਸਿੰਘ ਚੂੜਾਮਣੀ ਕਵੀ ਜਿਹੜਾ ਆ, ਉਹਨਾਂ ਨੇ 19ਵੀਂ ਸਦੀ ਵਿੱਚ ਗ੍ਰੰਥ ਲਿਖਿਆ। ਔਰ ਜਿਹੜੇ ਸਮਕਾਲੀ ਪਾਤਸ਼ਾਹ ਮਹਾਰਾਜ 18ਵੀਂ ਸਦੀ ਦੇ ਜਿਹੜੇ ਭਾਈ ਕੰਕਣ ਹੋਏ ਨਾ ਮਹਾਰਾਜ ਦੇ ਸਮਕਾਲੀ ਕਵੀ, ਉਹਨਾਂ ਦੇ ਸਰੋਤ ਅਸੀਂ ਆਖਿਆ ਵੀ ਉਹ ਸੁਣਾਓ ਜਿਹੜੇ, ਕੋਈ ਨਹੀਂ ਸਾਨੂੰ ਉਹਨਾਂ ਦੇ, ਜਿਹੜੇ ਭਾਈ ਸੰਤੋਖ ਸਿੰਘ ਚੂੜਾਮਣੀ ਦੇ ਜਿਹੜੇ ਸਰੋਤ ਆ ਨਾ, ਅਸੀਂ ਉਹਨਾਂ ਤੇ ਵੀ ਕੋਈ ਇਤਰਾਜ਼ ਨਹੀਂ ਸਾਨੂੰ, ਪਰ ਸਰੋਤ ਤੇ ਬਾਬਾ ਜੀਵਨ ਸਿੰਘ ਦੇ ਵੀ ਹੈਗੇ ਆ ਨਾ, ਭਾਈ ਕੰਕਣ ਕਵੀ ਦੇ, ਉਹ ਕਿਉਂ ਨਹੀਂ ਸੁਣਾਏ ਗਏ ਉੱਥੇ? ਨਿਜ ਕਲਗੀ ਸਿਰ ਦਈ ਸਜਾਏ, ਦਈ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ। ਅੰਤ ਅਕੇਲਾ ਗੜ੍ਹ ਮੈਂ ਬੰਦੂਕੀ ਪ੍ਰਬੀਨ, ਜੀਵਨ ਸਿੰਘ ਰੰਗਰੇਟ ਜੂਝ ਗਿਓ ਸੰਗ ਦੀਨ, ਵਜੀਦਾ ਅਤਿ ਪ੍ਰਸੰਨ ਭਇਓ, ਲਿਓ ਮਾਰ ਗੋਬਿੰਦ, ਦਿੱਲੀ ਧਾਇਓ ਸੀਸ ਕੋ, ਖੁਸ਼ੀ ਕਰੇ ਨਰਿੰਦ। ਗੁਰਬਿਲਾਸ ਪਾਤਸ਼ਾਹੀ ਛੇਵੀਂ ਵਿੱਚ ਲਿਖਿਆ ਗਿਆ, ਜੀਵਨ ਸਿੰਘ ਗੁਰ ਕਾ ਸਿੱਖ ਹੋਈ, ਗੁਰ ਸਮ ਭੇਦ ਨ ਰਹਿਓ ਕੋਈ, ਤਾ ਕੋ ਆਪਣੀ ਠੌਰ ਬਿਠਾਏ, ਦੇ ਗੁਰਿਆਈ ਮਾਥ ਟਿਕਾਏ।
ਇਹ ਸਰੋਤ ਕਿਉਂ ਨਹੀਂ ਉੱਥੇ ਸੁਣਾਏ ਗਏ? ਸਿਰਫ ਇੰਨੀ ਕੁ ਗੱਲ ਭਾਈ ਸਰਜੀਤ ਸਿੰਘ, ਜਥੇਦਾਰ ਸਰਜੀਤ ਸਿੰਘ ਜੀ ਉੱਥੇ, ਨਾ ਉਹਨੂੰ ਕਿਸੇ ਨੇ ਸਿਖਾਇਆ, ਨਾ ਉਹਨੂੰ ਕਿਸੇ ਨੇ ਕਿਹਾ ਵੀ ਤੂੰ ਜਾ ਕੇ ਕਹਿ। ਉਹਦੇ ਮਨ ਦਾ ਵਲਵਲਾ ਉੱਠਿਆ, ਉਹਨੇ ਜਾ ਕੇ ਆਖਿਆ, ਭੈਣ ਜੀ, ਜਿਹੜੇ ਉਹ ਸਰੋਤ ਹੈ ਨਾ ਬਾਬਾ ਜੀਵਨ ਸਿੰਘ ਵਾਲੇ, ਉਹ ਸੁਣਾ ਦਿਓ, ਕਲਗੀ ਤੋੜੇ ਵਾਲੇ, ਉਹ ਤੁਸੀਂ ਇਤਿਹਾਸ ਦੱਸ ਦਿਓ। ਤੇ ਉਹ ਬੀਬੀ ਥੋੜ੍ਹੀ ਤਲਖੀ ਚ ਆ ਗਈ, ਉਹਨੇ ਆਖਿਆ ਵੀ ਨਹੀਂ, ਇਹ ਲੈ ਲਓ, ਮਨਾ ਲਓ ਸਮਾਗਮ, ਇਹਨਾਂ ਨੂੰ ਸ਼ਰਮਾਂ ਨਹੀਂ ਆਉਂਦੀਆਂ। ਉਹ ਜਿਹੜੀਆਂ ਸਾਡੀਆਂ ਸ਼ਰਮਾਂ ਨੌਲਦੀ ਆ, ਉਹਦੇ ਹੱਕ 'ਚ ਤੁਸੀਂ ਵੀਡੀਓ ਪਾਈ ਜਾਂਦੇ ਜੋ ਫਰਲੇ ਵਾਲੇ ਮਹਾਂਕਾਲ ਮਹਾਂਪੁਰਖ ਉੱਥੇ ਬੈਠੇ ਆ, ਜਥੇਬੰਦੀਆਂ ਦੇ ਮੁਖੀ ਬੈਠੇ ਆ, ਸੰਪਰਦਾਵਾਂ ਦੇ ਉੱਥੇ ਮੁਖੀ ਬੈਠੇ ਆ, ਉਹਨਾਂ ਨੂੰ ਸ਼ਰਮਾ ਬੇਸ਼ਰਮਾ ਦੱਸਿਆ ਗਿਆ ਤੇ ਉਹਦੇ ਹੱਕ 'ਚ ਤੁਸੀਂ ਵੀਡੀਓ ਪਾਤੀ। ਪਹਿਲਾਂ ਵੀਡੀਓ ਪਾਉਣ ਵਾਲੇ ਕੋਈ ਸੋਚ ਲਿਓ, ਕੋਈ ਸਮਝ ਲਿਓ, ਕੋਈ ਸੁਣ ਤੇ ਲਓ ਕਿਸੇ ਦੀ ਗੱਲ, ਕਿਸੇ ਦਾ ਪੱਖ ਵੀ ਲੈ ਲਓ। ਜਿਹੜੇ ਉੱਥੇ ਬੈਠੇ ਸੀ ਉਹ ਵੀ ਉਹਦੇ ਹੱਕ 'ਚ ਹੀ ਪਾਈ ਜਾਂਦੇ ਆ। ਇਹ ਇੱਕ ਪਾਸਾ ਨਾ ਕਰੋ, ਜੇ ਸੱਚ ਧਰਮ ਤੇ ਚੱਲੋ, ਜੇ ਧਰਮ ਤੇ ਤਾਂ ਚੱਲਿਆ ਜਾਂਦਾ ਤੇ ਸਾਡੇ ਪੱਲੇ ਸੱਚ ਹੋਊਗਾ। ਤੇ ਜੇ ਤੁਸੀਂ ਸੱਚ ਨਹੀਂ ਬੋਲ ਸਕਦੇ, ਜਿਹੜੇ ਮਰਜ਼ੀ ਮੁਖੀ ਸੰਪਰਦਾ ਦੇ ਬਣ ਜਾਓ, ਜਿੰਨੇ ਮਰਜ਼ੀ ਚੋਲੇ ਪਾ ਲਓ, ਜਿੰਨੇ ਮਰਜ਼ੀ ਪ੍ਰਚਾਰਕ ਬਣ ਲਓ, ਫਿਰ ਤੁਹਾਡੇ 'ਚ ਰੱਬ ਨਹੀਂ ਜੇ ਵਸਦਾ। ਇਹ ਕਰਕੇ ਸੱਚ ਨੂੰ ਸੱਚ ਕਹੋ ਤੇ ਝੂਠ ਨੂੰ ਝੂਠ ਕਹੋ। ਔਰ ਬਾਕੀ ਜੇ ਕਿਸੇ ਦਾ ਕੋਈ ਸ਼ੰਕਾ ਵਾ, ਕੋਈ ਗਿਲਾ ਵਾ, ਉਹ ਸਾਡੇ ਨਾਲ ਬਹਿ ਕੇ ਜਿੱਥੇ ਮਰਜ਼ੀ ਵਿਚਾਰ ਕਰ ਲੇ। ਦਾਸ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘ ਪੰਜਾਬ, ਭਾਰਤ, ਵਿਸ਼ਵ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ, ਔਰ ਮੇਰੇ ਨਾਲ ਸ਼੍ਰੀਮਾਨ ਸੰਤ ਬਾਬਾ ਦਰਸ਼ਨ ਦਾਸ ਜੀ ਟਾਂਗਰੇ ਵਾਲੇ, ਉਹਨਾਂ ਦੇ ਮਹਾਂਪੁਰਖਾਂ ਦੇ ਸੁਪੁੱਤਰ ਬਾਬਾ ਅਨਮੋਲ ਦਾਸ ਜੀ, ਔਰ ਸਾਡੇ ਰੰਗਰੇਟਾ ਯੂਥ ਏਕਤਾ ਦੇ ਪੰਜਾਬ ਪ੍ਰਧਾਨ ਨਿਰਮਲ ਸਿੰਘ ਜੀ ਦਸ਼ਮੇਸ਼ ਨਗਰ, ਸਾਡੇ ਪ੍ਰਭਜੋਤ ਸਿੰਘ ਜੀ ਭੀਮ, ਜੋਗਿੰਦਰ ਸਿੰਘ ਜੀ ਸਤਿਕਾਰ ਕਮੇਟੀ ਦੇ ਮੁਖੀ, ਔਰ ਇਹਨਾਂ ਨੂੰ ਤੁਸੀਂ ਜਾਣਦੇ ਜਿਨ੍ਹਾਂ ਦਾ ਨਾਂ ਕੱਲ ਪਰਸੋਂ ਤੋਂ ਹੀ, ਕੱਲ ਤੋਂ ਹੀ ਬੜਾ ਵਿਛਾਇਆ ਜਾ ਰਿਹਾ, ਬਾਬਾ ਪੰਜਾਬ ਸਿੰਘ ਜੀ। ਇਹ ਕਰਕੇ ਜੇ ਸੱਚ ਨੂੰ ਸੱਚ ਕਹੋ ਔਰ ਝੂਠ ਨੂੰ ਝੂਠ ਕਹੋ। ਜੇ ਅਜੇ ਵੀ ਕਿਸੇ ਦੇ ਮਨ 'ਚ ਕੋਈ ਸ਼ੰਕਾ ਆ ਗਿਆ ਤਾਂ ਸਾਡੇ ਨਾਲ ਬਹਿ ਕੇ ਜਿੱਥੇ ਮਰਜ਼ੀ ਡਿਬੇਟ ਕਰ ਲੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।